ਜੀ ਜੀ ਸਰ ਹਾਂ ਜੀ ਮਿਤੀ 9 1 25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਬੇਜ ਸਿੰਘ ਦੇ ਗਿਆਨ ਤੇ ਐਫ ਆਈ ਆਰ ਨੰਬਰ 3 ਦਰਜ ਕੀਤੀ ਸੀ 10 1 25 ਨੂੰ ਬਖਵਾਖ ਸ਼ਹਿਰ ਨਾਲ ਦੇ ਤਹਿਤ 7 ਦੋਸ਼ੀ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕਰਾਏ ਸੀ ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ ਇੱਕ ਦੋ ਛੀ ਦੀ ਜੇ ਗ੍ਰਫਤਾਰੀ ਬਾਕੀ ਆ ਦੌਰਾਨੇ ਤਪਤੀਸ਼ ਚਾਰ ਮੁਲਜ਼ਮ ਹੋਰ ਨਾਮਜ਼ਿਤ ਹੋਏ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਯਾਨੀ ਕਿ ਟੋਟਲ 10 ਮੁਲਜ਼ਮ ਅਸੀਂ ਨਾਮਜ਼ਿਤ ਕਰ ਲਏ ਇਹਦਾ ਜਿਹੜਾ ਮੇਨ ਮੁਲਜ਼ਮ ਸੀ ਉਹਦਾ ਨਾਂ ਹੈ ਹਾਂ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾ ਦਲੇਰ ਸਿੰਘ ਇਹਦੇ ਨਾਂ ਨੇ ਇਹਨੂੰ ਅਰੈਸਟ ਕਰ ਲਿਆ ਉਹਨਾਂ ਅਜੈਂਡਾ ਦਾ ਉਹ ਰਿਪੋਰਟ ਦੇ ਕੇ ਰਿਮਾਂਡ ਮਿਲ ਗਿਆ ਨਾ ਮੈਡਮ ਹਾਂ ਹੁਣ ਪੇਸ਼ ਕਰਨੇ ਪੇਸ਼ ਕਰਕੇ ਰਿਮਾਂਡ ਲਵਾਗੇ ਅਗਲੀ ਪੁੱਛਗਿਛ ਕਰਾਂਗੇ ਉਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਹੈ ਕੀ ਹਥਿਆਰ ਵਰਤੇ ਹੈ ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁੱਲਜ਼ਮ ਹੈ ਉਹਨਾਂ ਤੋਂ ਪੁੱਛਗਿਛ ਕਰਕੇ ਅਗਲੀ ਤਫ਼ਤੀਸ਼ ਜਾਰੀ ਰੱਖਾਂਗੇ ਇਹ ਪਿੰਦ ਦੇ ਸਰ ਮੇਨ ਕਾਰਨ ਕੀ ਹੈ ਸਾਰੇ ਸਭ ਇੱਕ ਸਰ ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ ਕੀ ਮੇਨ ਕਾਰਨ ਕਾਰਨਤਾ ਜੀ ਇਹ ਦਲੇਰ ਸਿਕ ਵੀ ਅਸੀਂ ਸਰਸਰੀ ਪੁੱਛਗਿਛ ਕੀਤੀ ਹੈ ਜਿਹੜਾ ਮੇਨ ਮੁਲਜਮਾ ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜਪਾਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਨੇ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪਟ્રોલ ਕੱਢ ਕੇ ਕੈਨੀਚ ਪਾਇਆ ਤੇ ਮੁਰਕ ਕੇ ਉਹ ਛਿਰਕ ਕੇ ਅੱਗ ਲਾਵੇ ਰਹਿ ਜਿਵੇਂ ਕਿਸੇ ਦਾ ਦਸ ਦੁੱਖ ਆ ਉਹ ਭੰਨਿਆ ਉਹਦੇ ਤੇ ਪਟ્રોલ ਛਿਰਕਿਆ ਤੇ ਅੱਗ ਲਾਤੀ ਇਸ ਤਰ੍ਹਾਂ ਕੀਤਾ ਇਹਨਾਂ ਨੇ ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿਛ ਜਾਰੀ ਹੈ ਅੱਜ ਜਰਮਾਨ ਲੈ ਲਾਂਗੇ ਨੁਕਸਾਨ ਉਤ ਕਪੜਿਆ ਵਗਰਾ ਦਾ ਹੋਇਆ ਮਕਾਨਾਂ ਦਾ ਹੋਇਆ ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਜਿਹੜੇ ਮੁਲਜ਼ਮਾ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ ਉਹ ਬਸਤੀ ਸਾਰੀ ਬਸਤੀ ਮਤਲਬ ਐ ਸਿਤਾਮਾ ਦੀ ਆ ਸਰ ਗੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਦਾ ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅਕਲ ਲਗਾਈ ਗਈ ਹੈ ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਕੀ ਕਹਿਣਾ ਚਾਹੁੰਦੇ ਜੋ ਵੀ ਮਤਲਬ ਇਹ ਕਹਿੰਦੇ ਕੋਈ ਚਿੱਟੇ ਵਾਲੀ ਗੱਲ ਆ ਉਹ ਤਸਦੀਕ ਕੀਤੀ ਜਾਊਗੀ ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ ਉਹਦੀ ਗੱਲ ਦੀ ਪੂਰੀ ਉਹਦੀ ਤਸਦੀਕ ਕਰਾਈ ਕਾਉ ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਇਆ ਆ ਸਰਪਾਈ ਚਰਾਈ ਹੈ ਜੇ ਦੇਖੀਏ ਸਰ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟੇ ਗਏ ਇਹ ਦੋਸ਼ੀਆਂ ਨੇ ਜਿਹੜਾ ਵਸੇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ ਜਿਹੜੇ ਘਰ ਚ ਵੜਦੇ ਸੀ ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ ਉਹਨਾਂ ਦੇ ਦੱਸਣ ਉਤਾਰ ਕੋਈ ਮਿਲਿਆ ਨਹੀਂ ਉਹਨਾਂ ਨੂੰ ਕਾਜ ਵੀ ਜੋਸ ਮਾਨਸੂ ਦੇ ਪੈਟਰੋਲ ਚ ਇਹ ਹੋ ਆ ਗਿਆ ਲਾ ਦੇ ਕਿੰਨੀ ਗੰਦੀ ਚੀਜ਼ ਹੈ ਇਹ ਬੰਦੇ ਆਪਾਂ ਤਸਤਾ ਅਰੈਸਟ ਕਰ ਲਏ ਇੱਕ ਰਹਿੰਦਾ ਜਿਹੜੇ ਨਾਮ ਜਿਹਦਾ ਬੰਦੇ ਅਣਪਛਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਣਪਛਾਤੇ ਸੀ ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਤਰ੍ਹਾਂ ਉਹ ਬੰਦੇ ਅਰੈਸਟ ਕਰੇ ਜਾਣਗੇ ਉਹਦੇ ਬਾਰੇ ਸਾਨੂੰ ਬਾਤਚਾਰ ਕਰ ਪਹਿਲਾਂ ਮਕਦਮੇ ਦਰਜ ਕਰਾ ਨਸੀਬ ਅਰੇ ਹਦੇ ਨਾ ਜੈਕਪ ਕਲਾ ਲਾਂਗੇ ਆਪਾਂ ਅਜੀਤਰਾ ਰੈਸਟੀ ਕੀਤੀ ਹੈ ਮੁਰਲੀ ਪੁੱਛ ਜੀ ਮੁਤਾਬਕ ਜੀ ਮੇ ਤੁਸੀਂ ਹਰੇ ਜਾਪਰਤਾਲ ਕੀਤੀ ਹੈ ਜੀ ਜਿਹੜਾ ਦੋਸ਼ ਲਾਇਆ ਗਿਆ ਸੀਗੇ ਚਿੱਟੇ ਤੋਂ ਸਿਰੋਕ ਤੁਸੀਂ ਇਹ ਕੁਛ ਨਹੀਂ ਵਿੱਚੀ ਹੈ ਜਨਾਬ ਦੀ ਨਹੀਂ ਚਿੱਟੇ ਵਾਲੀ ਗੱਲ ਅਜ ਕੋਈ ਨਹੀਂ ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ ਚ ਨੇ ਜੇ ਚਿੱਟੇ ਵਾਲੀ ਗੱਲ ਹੁੰਦੀ ਕਿਸੇ ਨੂੰ ਕੋਈ ਤੋੜ ਲੱਗਦੀ ਫਿਰ ਹਾਲ ਇਹੋ ਜੀ ਗੱਲ ਕੋਈ ਧਿਆਨ ਚ ਨਹੀਂ ਆਈ ਜੇ ਕੋਈ ਹੋਊਗੀ ਤਾਂ ਉਹ ਦੇਖ ਲੈ ਸਰ ਕਈ ਰਾਜਨੀਤਿਕ ਵੀ ਕਾਫੀ ਮੁੱਦਾ ਨਹੀਂ ਰਾਜਨੀਤੀ ਤਾਂ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ ਸਰ ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ 6-7 ਗੱਟੀਆਂ ਤੇ ਲੱਤੀ ਆਏ ਸੀ ਉਹ ਗੱਟੀਆਂ ਵੀ ਟ੍ਰੇਸ ਕੀਤੀਆਂ ਨੇ ਦੇਖੋ ਮੈਂ ਤੁਹਾਨੂੰ ਉਹੀ ਬੇਨਤੀ ਕਰੀ ਆ ਵੀ ਪੁੱਛਕਿਛ ਕਰਾਂਗੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੇਨ ਮੁਲਜ਼ਮ ਹੁਣ ਫੜਿਆ ਅੱਜ ਫੜਿਆ ਸੀ ਪੁੱਛਕਿਛ ਕਰਕੇ ਜੋ ਵੀ ਹੋਇਆ ਕੋਈ ਗੱਡੀ ਆ ਕੋਈ ਟੂ-ਵੀਲਰ ਆ ਕੋਈ ਵੀ ਬਲਦਮਾ ਕੋਈ ਵੀ ਚੀਜ਼ ਕਰਤੀ ਉਹਨੂੰ ਬਖਸ਼ਾ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾਂਗੇ ਸਾਰੇ ਵਿਅਕਤੀ ਇਕੁਇਪਮੈਂਟ ਦੇਣੇ ਕੇ ਸਾਥ ਨਹੀਂ ਜੀ ਹੋਰ ਵੀ ਪਿੰਡ ਦੇ ਹੈਗੇ ਨੇੜੇ ਆ ਮੈਂ ਮੈਂ ਸਰਚਾ ਪਿੰਡ ਤੇ ਵੀ ਦੱਸਿਆ ਇਹਨਾਂ ਨੇ ਪੁੱਛ ਗਿੱਤੇ ਉਹ ਅਸੀਂ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰਾ ਸਰਦ ਨੂੰ ਇੱਕ ਦਾ ਕਹਿਣਾ ਕਿ ਸਾਡੇ ਉੱਤੇ ਵੀ ਆਪਣਾ ਕੁਝ ਮੋ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ ਹੈਵੀ ਆਪ ਚਿੱਟੜੇ ਨਾਲ ਨੂੰ ਸ਼ੁਰੂ ਨਹੀਂ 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 ਅਜੇ ਤੱਕ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ ਨਹੀਂ ਮੈਨੂੰ ਕਿਸੇ ਸਚੂ ਸਾਹਿਬ ਬੈਠੇ ਡਿਸ਼ਟੀ ਸਾਹਿਬ ਬੈਠੇ ਆ ਉਹ ਇਹਨਾਂ ਨੇ ਦੱਸੀ ਨਹੀਂ ਕਿ ਸਾਰੇ ਪਰ ਉਹ ਜਿਸ ਤਰਫੋਂ ਜਿਸ ਤਰਫੋਂ ਤੁਸੀਂ ਕਹਿ ਰਹੇ ਹੈਗਾ ਉਹ 10 ਬੰਦੇ ਤੁਸੀਂ ਪੜ ਲਏ ਹਾਂ ਜੀ ਹਾਂ ਤੇ ਹੁਣ ਕਿੰਨੇ ਲੈ ਕੇ ਦੋਸ਼ੀ ਬਣੇ ਇਹਨਾਂ ਦੀ ਪੁੱਛ ਗਿਸ ਤੇ ਨਾਮ ਤੇ ਦੋਖਣ ਕਿ ਕੁਛ ਇਹਨਾਂ ਨੇ ਬੰਦੇ ਦੇਖੋ ਐਫ ਆਈ ਆਰ ਦੇ ਵਿੱਚ ਤਾਂ ਸਾਤੀ ਲਿਖਾਈ ਸੀ ਜਾਰ ਅਸੀਂ ਹੋਰ ਨਾਮ ਦਿੱਤਰ ਕੇ ਗਹਿਰਾ ਕਰ ਲਏ ਜਿਨ੍ਹਾਂ ਚੋਂ 10 ਪੜ ਲਏ ਹੋਰ ਵੀ ਇਹਨਾਂ ਤੋਂ ਹੁਣ ਪੁੱਛ ਕਿਸ ਕਰਾਂਗੇ ਜਿਹੜੇ ਹੋਰ ਬੰਦੇ ਆ ਜਿਹਦੇ ਉਹਨਾਂ ਨੇ ਮੌਕੇ ਤੇ ਨਹੀਂ شناخت ਕਰੇ ਸੀ ਉਹ ਅਸੀਂ ਹੁਣ شناخت ਕਰਕੇ ਪੜਾ ਜਾਂਦਾ ਜਾਨਾ ਜਿਹੜੇ ਅੱਜ ਪੜੇ ਹੈਗੇ ਸਰ ਇਹਨਾਂ ਦੀ ਉਮਰ ਅੱਜ ਉਮਰ ਕਿੰਨੀ ਕੀ ਹੈ ਉਮਰ ਨੌਜਵਾਨੀ ਨੇ ਸਾਰੇ ਨੌਜਵਾਨ ਸਾਰੇ ਸੁਧਾਰਦੇ ਆ ਸਾਰੇ 18 ਤੋਂ ਉੱਪਰ ਆ ਸਾਰੇ ਕੰਮ ਕੀ ਕਰਦੇ ਆ ਕੰਮ ਤਾਂ ਇਹ ਕੋਈ ਮਤਲਬ ਪੜ ਕੇ میٹرਕ ਕਰਕੇ ਹਟ ਗਿਆ ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਆ ਜਿਵੇਂ ਇਸ ਤਰ੍ਹਾਂ ਕਰਦੇ ਆ ਸਰਾਮ ਨਹੀਂ ਕੀ ਹੋਇਆ ਜਿਹੜਾ ਇੰਨਾ ਵੱਡਾ ਜਿਹੜਾ ਬੜਾ ਸਟੈਪ ਚੱਕਿਆ ਨੇ ਕਾਰ ਨਹੀਂ ਗਿਆ ਕਿੰਨ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰ ਗਿਆ ਤਾਂ ਵੱਡਾ ਸਟੈਪ ਕਾਨੂੰਨ ਬਾਰੇ ਨੌਲੇਜ ਹੀ ਨਹੀਂ ਹੈ ਤਾਂ ਇਹ ਤਾਂ ਸਮਝਿਆ ਵੀ ਸਾਡਾ ਘਰ ਆ ਇਸ ਤਰ੍ਹਾਂ ਕਰਦਾ ਅਸੀਂ ਵੀ ਕਰਤਾ ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜਿਹਦਾ ਘਰ ਤੋੜਿਆ ਹੈ ਦੋਸ਼ੀ ਦਾ ਇਹਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਅੱਜ ਦੱਸਿਆ ਸਾਨੂੰ ਇਹਨੇ ਜੇ ਆ ਕਹਿ ਰਹੇ ਸਾਨੂੰ ਸਭ ਤੋਂ ਥੋੜਾ ਜਿਹਾ ਹਾਂ ਹਾਂ ਅੱਜ ਦੱਸਿਆ ਨੇ ਅਸਲ ਪੀੜਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਅਸੀਂ ਪੁਲਿਸ ਨੂੰ ਪਹਿਲਾਂ ਵੀ ਇਤਲਾਹ ਦਿੱਤੀ ਸੀਗੀ ਇਸ ਬਾਰੇ ਇਸ ਵੇਖਤਿਆਂ ਬਾਰੇ ਉਦੋਂ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ ਉਹਨੂੰ ਸਾਡੇ ਘਰ ਨੂੰ ਜਲਾ ਦਿੱਤਾ ਗਿਆ ਨਸ਼ਾ ਵੇਚਣ ਦੇ ਇਹ ਲੋਕ ਸਰਪੰਚ ਵੀ ਇਸ ਗੱਲ ਨੂੰ ਕਹਿ ਰਿਹਾਗਾ ਕਿਵੇਂ ਦੇਖੋ ਲਿੰਨ ਸ਼ਬਦ ਲੋਕਾਂ ਦੇ ਕੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ ਜੇ ਵੇਚਦੇ ਹੋਗੇ ਪਹਿਲਾਂ ਕਿਸੇ ਨੇ ਕੋਈ ਤਰ੍ਹਾਂ ਨਹੀਂ ਦਿੱਤੀ ਜੇ ਹੁਣ ਉਹਨਾਂ ਨੇ ਤਰ੍ਹਾਂ ਦਿੱਤੀ ਹੈ ਨਸ਼ੇ ਵਾਲੀ ਗੱਲ ਕਰੀ ਹੈ ਅਸੀਂ ਇਹਨਾਂ ਨੂੰ ਤਾਂ ਪੁੱਛ ਕਿਸ ਵੀ ਕਰਾਂਗੇ ਹੁਣ ਇਹਦੇ ਬਾਰੇ ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ ਜੇ ਕੋਈ ਸੱਜਣ ਹੋਰ ਸਾਨੂੰ ਇਤਲਾਹ ਦੇਣਾ ਚਾਹੁੰਦਾ ਨਸ਼ੇ ਬਾਰੇ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ ਥੋੜੇ ਜਰੀਏ ਮੈਂ ਬੇਨਤੀ ਕਰੂੰਗਾ ਸਰ ਇਹਨਾਂ ਲੋਕਾਂ ਦੀ ਉਮਰ ਵਗਾਰਾ ਕਿੰਨੀ ਹੈ ਉਮਰ ਨੌਜਵਾਨੀ ਨੇ ਨੌਜਵਾਨਾ 18 ਤੋਂ ਉੱਪਰ ਨੇ ਸਾਰੇ ਨੌਜਵਾਨੋ ਵੀ ਸਰਪੀੜਤਾ ਦਾ ਇਹ ਵੀ ਕਹਿਣਾ ਵੀ ਪੰਜਾਬ ਤੋਂ 100 ਮਾਡਲ ਕੀ ਵਿਅਕਤੀ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਇੰਦਾਮ ਦਿੱਤਾ ਇਹ ਸੋਗਲੀ ਗੱਲ ਕਿਤੇ ਸਾਹਮਣੇ ਨਹੀਂ ਆਈ ਕਿਉਂਕਿ ਉੱਥੇ ਨਾ ਤਾਂ ਕੋਈ ਸੀਸੀਟੀਵੀ ਕੈਮਰਾ ਨਾ ਹੀ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਆ ਇਹਨਾਂ ਦੀ ਪੁੱਛਗਿੱਛ ਤੋਂ ਹਜੇ 4 ਬੰਦੇ ਸਾਨੂੰ ਹੋਰ ਪਤਾ ਲੱਗਿਆ ਸੀ ਅਸੀਂ ਅਰੈਸਟ ਕਰ ਲਏ ਹੋਰ ਵੀ ਮੁਲਜ਼ਮਾਂ ਪਛਾਤੇ ਹੋਣਗੇ ਜਿਨ੍ਹਾਂ ਨੂੰ ਅਸੀਂ ਪੁੱਛਗਿੱਛ ਕਰਕੇ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ ਇਸ ਤਰ੍ਹਾਂ ਦੀ ਕਾਰਵਾਈ ਸੋ ਉਹ ਕਤਲ ਕੀ ਵਿਅਕਤੀ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਇਹ ਸੋਗਲੀ ਗੱਲ ਕਿਤੇ ਸਾਹਮਣੇ ਨਹੀਂ ਆਈ ਕਿਉਂਕਿ ਉੱਥੇ ਨਾ ਤਾਂ ਕੋਈ ਸੀਸੀਟੀਵੀ ਕੈਮਰਾ ਨਾ ਹੀ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ। ਇਹਨਾਂ ਦੀ ਪੁਛਗਿਸ਼ ਤੋਂ ਹਜੇ 4 ਬੰਦੇ ਸਾਨੂੰ ਹੋਰ ਪਤਾ ਲੱਗਿਆ ਸੀ। ਅਸੀਂ ਅਰੈਸਟ ਕਰ ਲਏ। ਹੋਰ ਵੀ ਮੁਲਜ਼ਮਾਂ ਪਛਾਤੇ ਹੋਣਗੇ ਜਿਨ੍ਹਾਂ ਨੂੰ ਅਸੀਂ ਪੁਛਗਿਸ਼ ਕਰਕੇ, ਟ੍ਰੇਸ ਕਰਕੇ ਗ੍ਰਿਫਤਾਰ ਕਰਾ ਕੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ। ਪੂਰੇ ਮਤਲਬ ਸਖਤ ਸੈਕਸ਼ਨ ਲਾਏ ਆ ਤੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ ਹੈ। ਬਹੁਤ ਮਤਲਬ ਕਨਾਉਣਾ ਜਦੋਂ ਮੈਂ ਕੀਤਾ ਇਸ ਤਰ੍ਹਾਂ ਦਾ ਉਹ ਸਾਰੇ ਸੈਕਸ਼ਨ ਦਾ ਕੀ ਕਾਰਵਾਈ ਕੀਤੀ ਸਰ ਜਿਸ ਤਰ੍ਹਾਂ ਪੀੜਤ ਤੇ ਪਰਿਵਾਰੋਂ ਕੋਲ ਗਿਆ ਜਾ ਰਿਹਾ ਵੀ ਅਸੀਂ ਪਹਿਲਾਂ ਥਾਣੇ 'ਚ ਰਿਪੋਰਟ ਦੱਚ ਕਰਾਈ ਸੀ ਸਾਨੂੰ ਜਾਨ ਨੂੰ ਖਤਰਾ ਹੈਗਾ ਕਿਸੇ ਨਸ਼ੇ ਤੇ ਰੋਗ ਦੇ ਜੇਸਟ ਹੈਦਰ ਥਾਣੇ ਚਾੰਦੀ ਹੈਗੀ ਐ ਫਿਰ ਉਹ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਉਹਨਾਂ ਦੇ ਐਕਸ਼ਨ ਉਹ ਬਿਲਕੁਲ ਦੇਖਾਂਗੇ ਐਸਟੂ ਸਾਹਿਬ ਕੋਲੇ ਬੈਠੇ ਇਹਨਾਂ ਦੇ ਕਹਿਣ ਨੂੰ ਤਾਂ ਕੋਈ ਨਈ ਇਤਲਾਹ ਹੈ ਜੇਕਰ ਇਹੋ ਜੀ ਕੋਈ ਗੱਲ ਸਾਹਮਣੇ ਆਉਂਦੀ ਆ ਪਰ ਉਹ ਕਿਸੇ ਲੈਵਲ ਤੇ ਉਹ ਬੱਚਾ ਨਹੀਂ ਜਾਊਗਾ ਸਰ ਜਿਹੜਾ ਇਹ ਬੰਦਿਆਂ ਨੇ ਇੰਨਾ ਵਿਅਕਤੀਆਂ ਨੇ ਨੁਕਸਾਨ ਕੀਤਾ ਘਰਾਂ ਦਾ ਇਹਨਾਂ ਤੋਂ ਮਤਲਬ ਕੀ ਪਰਭਾਈ ਵੀ ਕਰਵਾਈ ਜਾਊਗੀ ਉਹ ਤਾਂ ਹੁਣ ਅਕੇ ਜੋ ਬਦਲ ਕਾਨੂੰਨੀ ਯਾਰ ਭਾਈ ਬਣਤੀ ਐ ਕਾਨੂੰਨ ਮੁਤਾਬਕ ਜੋ ਹੋਏਗਾ ਉਹ ਕਹਾਂਗੇ ਉਹ ਕੁਝ ਗੱਲਾਂ ਕੋਰਟ ਤੇ ਆ ਜਾਂਦੀਆਂ ਉਹ ਕੋਰਟ ਨੇ ਕਰ ਲੈਂਦੀਆਂ ਘਰਾਂ ਨੂੰ ਤੁਸੀਂ ਅੱਗ ਲਾਈ ਸੀ ਕਿਉਂ ਲਾਈ ਸੀ ਜੀ ਹਾਂ ਜੀ ਬਸਤਾਵ ਹੈਗਾ ਪ੍ਰਸਤਾਵਨ ਇਹ ਸਾਡ ਸਰ ਸਾਡੇ ਨਾਲ ਤਿੰਨ ਵਾਰੀ ਇਹਨਾਂ ਨੇ ਘਰ 'ਤੇ ਹਮਲਾ ਕਰਾਈ ਸਾਡਾ ਪਹਿਲਾ ਘਰ ਭੰਨਾਈ ਇਹਨਾਂ ਨੇ ਉਸੇ ਉਸੇ ਰਾਤ ਦੀ ਜਦੋਂ ਜਦੋਂ ਇਹਨਾਂ ਨੇ ਕਿਹਾ ਵੀ ਐ ਕੇ ਮੈਨੂੰ ਫੋਨ ਕਰਿਆ ਕਹਿੰਦੇ ਵੀ ਤੇਰਾ ਘਰ ਭੰਨਤਾ ਜਿਹੜਾ ਅਸੀਂ ਕਰਨਾ ਸੀ ਕਰ ਲਿਆ ਤੇ ਜਿਹੜਾ ਤੂੰ ਕਰਨਾ ਤੂੰ ਕਰ ਤੁਸੀਂ ਉਹ ਬਦਲਾ ਲਿੱਤਾ ਸੀ ਫਿਰ ਹਾਂਜੀ ਹਾਂਜੀ ਫਿਰ ਤੇ ਕਿਸ ਤਰ੍ਹਾਂ ਅੱਗ ਕਿਸ ਤਰ੍ਹਾਂ ਸੀ ਪੈਟਰੋਲ ਬੰਬ ਬੰਬ ਪੈਟਰੋਲ ਪੈਟਰੋਲ ਪਾ ਕੇ ਪੈਟਰੋਲ ਪਾ ਕੇ ਕਿੱਥੋਂ ਲਿਖਾਈ ਸੀ ਪੈਟਰੋਲ ਹਾਂਜੀ ਪੈਟਰੋਲ ਵਾਲੇ ਗੱਡੀ ਚੋਂ ਕੱਢਿਆ ਸੀ ਅੱਛਾ ਫਿਰ ਘਰਾਛੜਤਾ ਹਾਂਜੀ ਘਰਾਛੜਤਾ ਪੈਟਰੋਲ ਬੰਬ ਬੰਬ ਬਣਾ ਕੇ ਨਹੀਂ ਨਹੀਂ ਕੋਈ ਬੰਬ ਨਹੀਂ ਸਾਡੇ ਕੋਲੇ ਕਿੰਨੀ ਸੀ ਉਹਦਾ ਐਵੇਂ ਆਪ ਦੇ ਕੋਲ ਬਣਾਇਆ ਜੀ ਉਹਨਾਂ ਨੇ ਅੱਛਾ ਉਹਨਾਂ ਨੇ ਕਹਿੰਦੇ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ ਸੀ ਰੋਗ ਦੇ ਕੋਈ ਨਾ ਨਸ਼ਾ ਕਾਰੋਬਾਰ ਨਹੀਂ ਐਵੇਂ ਇਹ ਤਾਂ ਉਹ ਬਲੇਮ ਲਾਉਂਦੇ ਆ ਜੀ ਹੋਰ